ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕੀ ਰਾਸ਼ਟਰਪਤੀ ਨਿਵਾਸ ਵਾਈਟ ਹਾਊਸ ਨੇੜੇ ਗੋਲੀਬਾਰੀ 'ਚ ਦੋ ਸੈਨਿਕਾਂ ਸਮੇਤ ਤਿੰਨ ਲੋਕ ਜ਼ਖਮੀ ਹੋ ਗਏ ਸਨ। ਹਮਲਾ ਕਰਨ ਵਾਲੇ 29 ਸਾਲਾ ਅਫਗਾਨ ਨਾਗਰਿਕ ਨੂੰ ਤੁਰੰਤ ਗ੍ਰਿਫਤਾਰ ਕਰ ਲਿਆ ਗਿਆ। ਹੁਣ ਇਸ ਮਾਮਲੇ 'ਚ ਸਾਹਮਣੇ ਆਇਆ ਹੈ ਕਿ ਉਹ ਅਮਰੀਕੀ ਫੌਜ 'ਚ ਇੱਕ ਸਿਪਾਹੀ ਵਜੋਂ ਸੇਵਾ ਨਿਭਾਉਂਦਾ ਸੀ। ਸੂਤਰਾਂ ਦਾ ਹਵਾਲਾ ਦਿੰਦੇ ਹੋਏ ਦੱਸਿਆ ਗਿਆ ਹੈ ਕਿ ਵਾਈਟ ਹਾਊਸ ਨੇੜੇ ਗੋਲੀਬਾਰੀ ਕਰਨ ਵਾਲਾ ਰਹਿਮਾਨਉੱਲਾ ਲਕਨਵਾਲ ਅਫਗਾਨ ਸ਼ਾਸਨ ਦੌਰਾਨ ਯੂਨਿਟ 01 'ਚ ਸੇਵਾ ਨਿਭਾਉਂਦਾ ਸੀ। ਇਹ ਅਮਰੀਕੀ ਖੁਫੀਆ ਏਜੰਸੀਆਂ ਦੁਆਰਾ ਸਥਾਪਿਤ, ਸਿਖਲਾਈ ਪ੍ਰਾਪਤ ਅਤੇ ਲੈਸ ਇੱਕ ਯੂਨਿਟ ਸੀ। ਅਫਗਾਨ ਤਾਲਿਬਾਨ ਸਰਕਾਰ ਦੇ ਸੂਤਰਾਂ ਨੇ ਦੱਸਿਆ ਹੈ ਕਿ ਇਸ ਯੂਨਿਟ ਦੇ ਕਈ ਮੈਂਬਰ ਇਸ ਸਮੇਂ ਮਨੋਵਿਗਿਆਨਕ ਸਮੱਸਿਆਵਾਂ ਦਾ ਸਾਹਮਣਾ ਕਰ ਰਹੇ ਨੇ। ਇਸ ਦੇ ਨਤੀਜੇ ਵਜੋਂ ਕਈ ਖੁਦਕੁਸ਼ੀਆਂ ਤੇ ਦੂਜਿਆਂ ਤੇ ਹਮਲੇ ਹੋਏ ਨੇ। ਨਿਊਯਾਰਕ ਪੋਸਟ ਨੇ ਕਾਨੂੰਨ ਲਾਗੂ ਕਰਨ ਵਾਲੇ ਸੂਤਰਾਂ ਦੇ ਹਵਾਲੇ ਨਾਲ ਦੱਸਿਆ ਕਿ ਰਹਿਮਾਨਉੱਲਾ ਨੇ ਨਾਰਥ ਵੈਸਟ ਡੀਸੀ 'ਚ ਫਰਾਗੁਟ ਵੈਸਟ ਮੈਟਰੋ ਸਟੇਸ਼ਨ ਦੇ ਨੇੜੇ ਇੱਕ ਕੋਨੇ ਤੇ ਰੁਕਣ ਤੋਂ ਪਹਿਲਾਂ ਇੰਤਜ਼ਾਰ ਕੀਤਾ ਤੇ ਇੱਕ ਮਹਿਲਾ ਗਾਰਡ ਨੂੰ ਛਾਤੀ 'ਚ ਤੇ ਫਿਰ ਸਿਰ 'ਚ ਗੋਲੀ ਮਾਰ ਦਿੱਤੀ। ਫਿਰ ਉਸ ਨੇ ਦੂਜੇ ਗਾਰਡ ਤੇ ਗੋਲੀ ਚਲਾਈ, ਜਦੋਂ ਤੱਕ ਨੇੜੇ ਤੈਨਾਤ ਇੱਕ ਤੀਜੇ ਗਾਰਡ ਨੇ ਭੱਜ ਕੇ ਉਸ ਨੂੰ ਫੜ ਨਹੀਂ ਲਿਆ। ਦੋ ਹਥਿਆਰਬੰਦ ਸਿਪਾਹੀ ਸੜਕਾਂ ਤੇ ਗਸ਼ਤ ਕਰ ਰਹੇ ਸਨ ਜਦੋਂ ਸ਼ੱਕੀ ਨੇ ਗੋਲੀ ਚਲਾਈ। ਅਧਿਕਾਰੀਆਂ ਨੇ ਦੱਸਿਆ ਕਿ ਉਹਨਾਂ ਨੂੰ ਨੇੜਲੇ ਹਸਪਤਾਲ ਲਿਜਾਇਆ ਗਿਆ ਤੇ ਉਹਨਾਂ ਦੀ ਹਾਲਤ ਗੰਭੀਰ ਬਣੀ ਹੋਈ ਹੈ। ਅਮਰੀਕੀ ਮੀਡੀਆ ਰਿਪੋਰਟਸ ਦੇ ਮੁਤਾਬਕ ਰਹਿਮਾਨਉੱਲਾ ਲਕਨਵਾਲ ਆਪਰੇਸ਼ਨ ਅਲਾਈਸ welcome ਦੇ ਤਹਿਤ ਅਮਰੀਕਾ 'ਚ ਦਾਖਲ ਹੋਇਆ ਅਤੇ ਉਸ ਨੂੰ ਬੈਲਿੰਗਮ, ਵਾਸ਼ਿੰਗਟਨ 'ਚ ਮੁੜ ਵਸਾਇਆ ਗਿਆ। ਇਸ ਪਹਿਲਕਦਮੀ ਨੇ ਲਗਭਗ 76,000 ਲੋਕਾਂ ਨੂੰ ਅਮਰੀਕਾ ਲਿਆਂਦਾ, ਜਿਨ੍ਹਾਂ 'ਚੋਂ ਬਹੁਤ ਸਾਰੇ ਅਮਰੀਕੀ ਸੈਨਿਕਾਂ ਤੇ ਡਿਪਲੋਮੈਟਸ ਨਾਲ ਦੁਭਾਸ਼ੀਏ ਅਤੇ ਅਨੁਵਾਦਕ ਵਜੋਂ ਕੰਮ ਕਰਦੇ ਸਨ। ਨੈਸ਼ਨਲ ਗਾਰਡ ਦੇ ਮੈਂਬਰਾਂ ਤੇ ਹਮਲਾ ਕਰਨ ਤੋਂ ਬਾਅਦ ਰਹਿਮਾਨਉੱਲਾ ਲਕਨਵਾਲ ਨੂੰ ਕਥਿਤ ਤੌਰ ਤੇ ਚਾਰ ਵਾਰ ਗੋਲੀ ਮਾਰ ਦਿੱਤੀ ਗਈ ਸੀ। ਫਿਰ ਉਸ ਨੂੰ ਐਂਬੂਲੈਂਸ 'ਚ ਨੰਗਾ ਕਰਕੇ ਲਿਜਾਇਆ ਗਿਆ। ਪੁਲਿਸ ਦਾ ਕਹਿਣਾ ਹੈ ਕਿ ਉਸ ਨੇ ਇਕੱਲੇ ਹੀ ਹਮਲਾ ਕੀਤਾ ਤੇ ਹਮਲੇ ਦੇ ਉਦੇਸ਼ ਦਾ ਖੁਲਾਸਾ ਨਹੀਂ ਕੀਤਾ। ਵਾਈਟ ਹਾਊਸ ਨੇੜੇ ਹੋਈ ਗੋਲੀਬਾਰੀ ਮਗਰੋਂ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਗੈਰਕਾਨੂੰਨੀ ਪ੍ਰਵਾਸੀਆਂ ਵਿਰੁੱਧ ਕਾਰਵਾਈ ਹੋਰ ਤੇਜ਼ ਕਰਨ ਅਤੇ ਅਸਾਈਲਮ ਕਲੇਮ ਨਾਲ ਸੰਬੰਧਿਤ ਅਰਜ਼ੀਆਂ ਦੀ ਡੂੰਘਾਈ ਨਾਲ ਪੜਤਾਲ ਕਰਨ ਦੇ ਹੁਕਮ ਦਿੱਤੇ ਗਏ ਨੇ। ਉਧਰ ਸਿਟੀਜ਼ਨਸ਼ਿਪ ਅਤੇ immigration ਸੇਵਾਵਾਂ ਵਿਭਾਗ ਨੇ ਦੱਸਿਆ ਕਿ ਰਾਸ਼ਟਰਪਤੀ ਦੇ ਹੁਕਮਾਂ ਉੱਤੇ ਅਫਗਾਨ ਨਾਗਰਿਕਾਂ ਦੀਆਂ ਸਾਰੀਆਂ ਅਰਜ਼ੀਆਂ ਦੀ ਪ੍ਰੋਸੈਸਿੰਗ ਰੋਕ ਦਿੱਤੀ ਗਈ ਹੈ ਤੇ ਨਵੇਂ ਸਿਰੇ ਤੋਂ ਪੁਨਰ ਛਾਣ ਕਰਨ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਇਸੇ ਦੌਰਾਨ ਖੁਫੀਆ ਏਜੰਸੀ CIA ਦੇ ਮੁਖੀ ਮੁਤਾਬਕ ਨੈਸ਼ਨਲ ਗਾਰਡਸ ਤੇ ਗੋਲੀਆਂ ਚਲਾਉਣ ਵਾਲਾ ਰਹਿਮਾਨਉੱਲਾ ਲਕਨਵਾਲ ਅਫਗਾਨਿਸਤਾਨ 'ਚ ਅਮਰੀਕੀ ਫੌਜ ਦੀ ਮੌਜੂਦਗੀ ਦੌਰਾਨ CIA ਵਾਸਤੇ ਕੰਮ ਕਰ ਚੁੱਕਾ ਹੈ। ਇਸ ਦੇ ਇੱਕ ਰਿਸ਼ਤੇਦਾਰ ਨੇ ਦੱਸਿਆ ਕਿ ਉਹ ਅਫਗਾਨਿਸਤਾਨ ਦੇ ਖੋਸਤ ਸੂਬੇ 'ਚ ਜੰਮਿਆ ਤੇ ਅਮਰੀਕਾ ਆਉਣ ਤੋਂ ਪਹਿਲਾਂ 10 ਸਾਲ ਅਫਗਾਨਿਸਤਾਨ ਦੀ ਫੌਜ 'ਚ ਸੇਵਾ ਨਿਭਾਈ। ਇਸ ਵੇਲੇ ਉਹ ਵਾਸ਼ਿੰਗਟਨ ਸੂਬੇ ਦੇ ਬੈਲਿੰਗਮ ਸ਼ਹਿਰ 'ਚ ਪਤਨੀ ਅਤੇ ਪੰਜ ਬੱਚਿਆਂ ਨਾਲ ਰਹਿ ਰਿਹਾ ਸੀ। ਆਖਰੀ ਵਾਰ ਗੱਲਬਾਤ ਦੌਰਾਨ ਰਹਿਮਾਨੁੱਲਾ ਨੇ ਐਮਾਜ਼ਨ ਵਾਸਤੇ ਕੰਮ ਕਰਨ ਦਾ ਜ਼ਿਕਰ ਕੀਤਾ। ਜੋ ਬਾਈਡਨ ਸਰਕਾਰ ਨੇ ਆਪਰੇਸ਼ਨ ਅਲਾਈਜ਼ welcome programme ਤਹਿਤ ਰਹਿਮਾਨੁੱਲਾ ਨੂੰ ਅਮਰੀਕਾ 'ਚ ਰਹਿਣ ਦੀ ਇਜਾਜ਼ਤ ਦਿੱਤੀ, ਪਰ ਪਿਛਲੇ ਦਿਨੀ ਡੋਨਾਲਡ ਟਰੰਪ ਵੱਲੋਂ ਹਜ਼ਾਰਾਂ ਅਫਗਾਨ ਨਾਗਰਿਕਾਂ ਨੂੰ ਡਿਪੋਰਟ ਕਰਨ ਦੇ ਹੁਕਮ ਦੇਣ ਤੇ ਉਹ ਭੜਕ ਗਿਆ। ਫਿਲਹਾਲ ਸਰਕਾਰੀ ਤੌਰ ਤੇ ਹਮਲੇ ਦਾ ਮਕਸਦ ਸਪਸ਼ਟ ਨਹੀਂ ਹੋ ਸਕਿਆ, ਪਰ ਫੈਡਰਲ ਬਿਊਰੋ ਆਫ ਇਨਵੈਸਟੀਗੇਸ਼ਨ ਵੱਲੋਂ ਅੱਤਵਾਦੀ ਹਮਲੇ ਦੇ ਨਜ਼ਰੀਏ ਤੋਂ ਪੜਤਾਲ ਕੀਤੀ ਜਾ ਰਹੀ ਹੈ। ਦੂਜੇ ਪਾਸੇ ਡਿਪਾਰਟਮੈਂਟ ਆਫ ਹੋਮ ਸਿਕਿਉਰਿਟੀ ਨੇ ਦੱਸਿਆ ਕਿ ਰਹਿਮਾਨੁੱਲਾ ਨੂੰ 2021 ਚ ਮਨੁੱਖਤਾ ਦੇ ਆਧਾਰ ਤੇ ਪੈਰੋਲ ਦਿੱਤੀ ਗਈ ਅਤੇ ਬਾਅਦ ਚ ਉਸ ਨੇ ਪਨਾਹ ਦੀ ਅਰਜ਼ੀ ਦਾਇਰ ਕਰ ਦਿੱਤੀ। ਕੁਝ ਮਹੀਨੇ ਪਹਿਲਾਂ ਹੀ ਇਹ ਅਰਜ਼ੀ ਪ੍ਰਵਾਨ ਹੋਈ, ਪਰ ਗ੍ਰੀਨ ਕਾਰਡ ਦੀ ਅਰਜ਼ੀ ਹਾਲੇ ਬਕਾਇਆ ਖੜੀ ਹੈ। immigration ਦੇ ਮੁੱਦੇ ਤੇ ਹੋਈ ਵਾਰਦਾਤ ਮਗਰੋਂ ਗੈਰਕਾਨੂੰਨੀ ਪ੍ਰਵਾਸੀਆਂ ਦਾ ਅਮਰੀਕਾ 'ਚ ਰਹਿਣਾ ਹੋਰ ਮੁਸ਼ਕਲ ਹੁੰਦਾ ਜਾ ਰਿਹਾ ਹੈ। 20 ਅਮਰੀਕੀ ਰਾਜਾਂ ਦੀ ਗੱਠਜੋੜ ਨੇ ਅਮਰੀਕੀ ਟਰਾਂਸਪੋਰਟ ਵਿਭਾਗ ਨੂੰ ਇੱਕ ਅੰਤਰਿਮ ਨਿਯਮ ਵਾਪਸ ਲੈਣ ਲਈ ਅਪੀਲ ਕੀਤੀ ਹੈ, ਜੋ ਕਿ non domiciled commercial driver licence ਤੇ ਪਾਬੰਦੀਆਂ ਲਗਾਉਂਦਾ ਹੈ। ਇਸ ਨਿਯਮ ਦਾ ਅਸਰ ਹਜ਼ਾਰਾਂ ਪ੍ਰਵਾਸੀ ਕਾਮਿਆਂ ਤੇ ਪੈ ਸਕਦਾ ਹੈ, ਜਿਨ੍ਹਾਂ ਵਿੱਚ ਭਾਰਤ ਅਤੇ ਹੋਰ ਦੱਖਣੀ ਏਸ਼ੀਆਈ ਭਾਈਚਾਰਿਆਂ ਦੇ ਬਹੁਤ ਸਾਰੇ ਲੋਕ ਸ਼ਾਮਲ ਨੇ, ਜੋ ਅਮਰੀਕਾ 'ਚ ਬੱਸਾਂ, ਮਾਲ ਢੋਣ ਵਾਲੇ ਟਰੱਕਾਂ ਅਤੇ ਉਸਾਰੀ ਵਾਲੇ ਵਾਹਨ ਚਲਾਉਂਦੇ ਨੇ। 20 ਰਾਜਾਂ ਦੇ ਅਟਾਰਨੀ ਜਨਰਲਾਂ ਨੇ ਡੌਟ ਅਤੇ Federal Motor Carrier Safety Administration ਨੂੰ ਭੇਜੇ ਪੱਤਰ 'ਚ ਕਿਹਾ ਕਿ ਇਹ ਨਿਯਮ ਦੇਸ਼ ਦੇ ਲਗਭਗ 2 ਲੱਖ ਨਾਨ ਡੋਮਿਸਾਈਲਡ CDL ਹੋਲਡਰਾਂ ਤੋਂ ਉਹਨਾਂ ਦੇ ਲਾਇਸੈਂਸ ਅਤੇ ਰੁਜ਼ਗਾਰ ਖੋਹ ਲਵੇਗਾ, ਜਿਸ ਨਾਲ ਵਪਾਰਕ ਡਰਾਈਵਰ ਵਰਕਫੋਰਸ ਦਾ 5% ਤੋਂ ਵੀ ਵੱਧ ਹਿੱਸਾ ਪ੍ਰਭਾਵਿਤ ਹੋਵੇਗਾ। DOT ਦੇ ਅਨੁਸਾਰ ਦੇਸ਼ 'ਚ ਤਕਰੀਬਨ 38 ਲੱਖ CDL ਧਾਰਕ ਨੇ, ਜਿਨ੍ਹਾਂ ਵਿੱਚ ਲਗਭਗ 2 ਲੱਖ ਗੈਰ ਨਿਵਾਸੀ ਡਰਾਈਵਰ ਵੀ ਸ਼ਾਮਲ ਨੇ, ਜੋ ਕਿ ਕਾਨੂੰਨੀ ਤੌਰ ਤੇ ਮੌਜੂਦ ਨੇ ਅਤੇ ਸਖਤ ਟ੍ਰੇਨਿੰਗ, ਹੁਨਰ, ਟੈਸਟ ਅਤੇ ਹੋਰ ਲਾਜ਼ਮੀ ਸ਼ਰਤਾਂ ਪੂਰੀਆਂ ਕਰ ਚੁੱਕੇ ਨੇ। ਇਸ ਗੱਠਜੋੜ 'ਚ Arizona, Colorado, Delaware, District of Columbia, Hawaii, Illinois, Maine, Maryland, Massachusetts, Minnesota, Nevada, New Jersey, New Mexico, New York, Oregon, Rhode Island, Vermont, Washington ਦੇ ਅਟਾਰਨੀ ਜਨਰਲ ਸ਼ਾਮਲ ਨੇ। ਪੱਤਰ 'ਚ ਚੇਤਾਵਨੀ ਦਿੱਤੀ ਗਈ ਹੈ ਕਿ ਡਰਾਈਵਰ ਆਪਣੇ ਲਾਇਸੈਂਸ ਤੇ ਰੋਜ਼ੀ ਰੋਟੀ ਖੋਹ ਜਾਣ ਦੇ ਖਤਰੇ 'ਚ ਨੇ। ਗੱਠਜੋੜ ਨੇ ਕਿਹਾ ਕਿ ਨਿਯਮ ਬਿਨਾਂ ਕਿਸੇ ਪਹਿਲੀ ਸੂਚਨਾ, ਰਾਜਾਂ ਨਾਲ ਸਲਾਹ ਮਸ਼ਵਰੇ ਤੋਂ ਬਿਨਾਂ ਜਾਰੀ ਕੀਤਾ ਗਿਆ ਹੈ। DC circuit ਅਦਾਲਤ ਪਹਿਲਾਂ ਹੀ ਇਸ ਨਿਯਮ ਨੂੰ ਰੋਕ ਚੁੱਕੀ ਹੈ ਤੇ ਇਸ ਨੂੰ ਸੰਭਾਵਿਤ ਤੌਰ ਤੇ ਮਨਮਾਨੀ, ਤਰਕਹੀਣ ਅਤੇ ਗੈਰਕਾਨੂੰਨੀ ਕਰਾਰ ਦਿੱਤਾ ਹੈ। ਕੈਲੀਫੋਰਨੀਆ ਦੇ ਅਟਾਰਨੀ ਜਨਰਲ ਬੋਂਟਾ ਨੇ ਬਿਆਨ 'ਚ ਕਿਹਾ ਕਿ ਟਰੰਪ ਪ੍ਰਸ਼ਾਸਨ ਨੇ ਕੁਝ ਬਹੁਤ ਹੀ ਦੁਖਦਾਈ ਹਾਦਸਿਆਂ ਨੂੰ ਰਾਜਨੀਤਿਕ ਬਣਾ ਕੇ ਰਾਸ਼ਟਰਪਤੀ ਦੇ ਪ੍ਰਵਾਸੀ ਵਿਰੋਧੀ ਏਜੰਡੇ ਨੂੰ ਅੱਗੇ ਵਧਾਉਣ ਦੀ ਕੋਸ਼ਿਸ਼ ਕੀਤੀ ਹੈ। ਬੋਂਟਾ ਨੇ ਕਿਹਾ, ਇਹ ਨਿਯਮ ਮਿਹਨਤੀ, ਕਾਨੂੰਨੀ ਤੌਰ ਤੇ ਰਹਿ ਰਹੇ ਪ੍ਰਵਾਸੀਆਂ ਤੋਂ ਉਹਨਾਂ ਦੀ ਰੋਜ਼ੀ ਰੋਟੀ ਖੋਹੰਦਾ ਹੈ। ਉਹਨਾਂ ਨੇ DOT ਨੂੰ ਇਸ ਨਿਯਮ ਨੂੰ ਰੱਦ ਕਰਨ ਦੀ ਅਪੀਲ ਕੀਤੀ। ਗੱਠਜੋੜ ਨੇ ਦਰਸਾਇਆ ਕਿ DOT ਖੁਦ ਮੰਨਦਾ ਹੈ ਕਿ ਇਹ ਪਾਬੰਦੀਆਂ ਸੁਰੱਖਿਆ ਲਈ ਕੋਈ ਵਾਧੂ ਲਾਭ ਨਹੀਂ ਦਿੰਦੀਆਂ। ਉਹਨਾਂ ਕਿਹਾ ਕਿ ਨਿਯਮ ਬਿਨਾਂ ਜਨਤਕ ਸੂਚਨਾ ਦੇ ਤੁਰੰਤ ਲਾਗੂ ਕਰ ਦਿੱਤਾ ਗਿਆ, ਜੋ ਕਿ ਕਾਨੂੰਨ ਦੇ ਖਿਲਾਫ ਹੈ। ਸਿਰਫ ਕੈਲੀਫੋਰਨੀਆ 'ਚ ਹੀ ਅੰਦਾਜ਼ਾ ਹੈ ਕਿ 65,000 ਨਾਨ ਡੋਮਿਸਾਈਲਡ CDL ਧਾਰਕਾਂ ਚੋਂ ਬਹੁਤ ਘੱਟ ਜਾਂ ਸ਼ਾਇਦ ਕੋਈ ਵੀ ਆਪਣਾ ਲਾਇਸੈਂਸ ਨਵਾ ਨਹੀਂ ਸਕਣਗੇ। ਪੱਤਰ ਚੇਤਾਵਨੀ ਦਿੰਦਾ ਹੈ ਕਿ ਹਜ਼ਾਰਾਂ ਡਰਾਈਵਰ ਆਪਣੇ ਲਾਇਸੈਂਸ ਤੇ ਰੋਜ਼ੀ ਰੋਟੀ ਗੁਆ ਸਕਦੇ ਨੇ, ਜਿਸ ਨਾਲ ਟਰੱਕ ਡਰਾਈਵਰਾਂ, ਸਕੂਲ ਬੱਸ ਅਧਿਕਾਰੀਆਂ ਤੇ ਹੋਰ ਲਾਜ਼ਮੀ ਸੇਵਾਵਾਂ 'ਚ ਕਮੀ ਪੈ ਸਕਦੀ ਹੈ। ਗੱਠਜੋੜ ਨੇ ਦਲੀਲ ਦਿੱਤੀ ਹੈ ਕਿ ਇਹ ਨਿਯਮ ਏਜੰਸੀ ਦੇ ਅਧਿਕਾਰ ਤੋਂ ਬਾਹਰ ਹੈ, ਕਿਉਂਕਿ DOT ਦਾ immigration ਮਾਮਲਿਆਂ ਨਾਲ ਕੋਈ ਅਧਿਕਾਰ ਨਹੀਂ ਤੇ ਇਹ ਮਨਮਾਨੀ, ਤਰਕਹੀਣ ਤੇ ਸੁਰੱਖਿਆ ਦਾ ਬਹਾਨਾ ਬਣਾ ਕੇ ਜਾਰੀ ਕੀਤਾ ਗਿਆ ਹੈ। ਅਮਰੀਕਾ 'ਚ 17 ਸਾਲ ਰਹਿਣ ਮਗਰੋਂ ਭਾਰਤ ਪਰਤਣ ਲਈ ਮਜਬੂਰ ਹੋਏ ਪਰਿਵਾਰ ਦੀ ਹੈਰਾਨੀਕੁੰਨ ਕਹਾਣੀ ਚਰਚਾ ਦਾ ਮੁੱਦਾ ਬਣੀ ਹੋਈ ਹੈ। ਇਹ ਪਰਿਵਾਰ ਰਾਸ਼ਟਰਪਤੀ ਡੋਨਲਡ ਟਰੰਪ ਦੀਆਂ immigration ਨੀਤੀਆਂ ਕਾਰਨ ਆਪਣਾ ਸਭ ਕੁਝ ਵੇਚ ਵੱਟ ਕੇ ਭਾਰਤ ਨਹੀਂ ਪਰਤਿਆ, ਸਗੋਂ ਅਮਰੀਕਾ ਦੇ ਹੈਲਥ ਕੇਅਰ ਸਿਸਟਮ ਨੇ ਪਰਿਵਾਰ ਨੂੰ ਆਰਥਿਕ ਪੱਖੋਂ ਵੱਡੀ ਢਾਹ ਲਾਈ। ਹੈਲਥ ਕੇਅਰ ਸਿਸਟਮ ਦੀਆਂ ਚੁਣੌਤੀਆਂ ਦਾ ਜ਼ਿਕਰ ਕਰਦਿਆਂ ਧਾਰਾ ਅਤੇ ਉਸ ਦੇ ਪਤੀ ਨੇ ਦੱਸਿਆ ਕਿ ਉਹਨਾਂ ਦੇ ਘਰ ਜੌੜੇ ਬੱਚਿਆਂ ਨੇ ਜਨਮ ਲਿਆ, ਜਿਸ ਦੌਰਾਨ 6 ਮਹੀਨੇ ਦੀ ਜਣੇਪਾ ਛੁੱਟੀ ਲੈਣੀ ਪਈ, ਪਰ ਉੱਚੀਆਂ ਬੀਮਾ ਦਰਾਂ ਨੇ ਨੱਕ 'ਚ ਦਮ ਕਰ ਦਿੱਤਾ। ਉਹਨਾਂ ਕਿਹਾ ਕਿ ਬੀਮੇ ਰਾਹੀਂ ਮਦਦ ਤੋਂ ਪਹਿਲਾਂ ਹਰ ਸਾਲ $14,000 ਜਮ੍ਹਾਂ ਕਰਵਾਉਣੇ ਪਏ ਅਤੇ $1,600 ਪ੍ਰਤੀ ਮਹੀਨਾ ਵਾਲਾ ਮਹਿੰਗਾ ਪ੍ਰੀਮੀਅਮ ਵੱਖਰਾ ਬਣਦਾ ਹੈ। ਹੱਦ ਤਾਂ ਉਸ ਵੇਲੇ ਹੋ ਗਈ ਜਦੋਂ ਜੌੜੇ ਬੱਚੇ ਹੈਲਥ ਕੇਅਰ ਇੰਸ਼ੋਰੈਂਸ ਤੋਂ ਬਾਹਰ ਹੀ ਰਹੇ। ਇਸ ਦਾ ਮਤਲਬ ਇਹ ਹੋਇਆ ਕਿ ਡਾਕਟਰ ਦੀ ਕਲੀਨਿਕ 'ਚ ਲੱਗਣ ਵਾਲਾ ਹਰ ਗੇੜਾ ਉਹਨਾਂ ਦੀ ਜੇਬ ਤੇ ਬੋਝ ਪਾ ਰਿਹਾ ਸੀ। ਇਸ ਦੇ ਉਲਟ ਦੋਹਾਂ ਨੂੰ ਭਾਰਤ ਦਾ ਹੈਲਥ ਕੇਅਰ ਸਿਸਟਮ ਜ਼ਿਆਦਾ ਬਿਹਤਰ ਮਹਿਸੂਸ ਹੋਇਆ। ਧਾਰਾ ਨੇ ਇਹ ਵੀ ਕਿਹਾ ਕਿ ਉਹ ਆਪਣੇ ਜੌੜੇ ਬੱਚਿਆਂ ਨੂੰ ਭਾਰਤੀ ਸੱਭਿਆਚਾਰ ਵਾਲੇ ਮਾਹੌਲ 'ਚ ਪਾਲਣਾ ਚਾਹੁੰਦੀ ਹੈ। ਧਾਰਾ ਨੇ ਉਮੀਦ ਭਰੇ ਲਹਿਜ਼ੇ 'ਚ ਕਿਹਾ ਕਿ ਭਾਰਤ 'ਚ ਉਸ ਦੇ ਬੱਚੇ ਪਰਮਾਤਮਾ ਦੀ ਇਬਾਦਤ ਕਰਦਿਆਂ ਤੇ ਸਾਡੀਆਂ ਕਹਾਣੀਆਂ ਸੁਣ ਕੇ ਵੱਡੇ ਹੋਣਗੇ। ਦੱਸ ਦਈਏ ਕਿ ਧਾਰਾ 15 ਸਾਲ ਦੀ ਉਮਰ 'ਚ ਅਮਰੀਕਾ ਪੁੱਜੀ ਤੇ ਭਾਰਤੀ ਮੂਲ ਦੇ ਸ਼ਖਸ ਨਾਲ ਵਿਆਹ ਕਰਵਾ ਲਿਆ। ਪਿਛਲੇ ਕੁਝ ਵਰ੍ਹਿਆਂ ਤੋਂ ਦੋਹਾਂ ਨੂੰ ਅਜਿਹੀਆਂ ਚੁਣੌਤੀਆਂ ਦਾ ਟਾਕਰਾ ਕਰਨਾ ਪਿਆ ਕਿ ਆਪਣਾ ਜੱਦੀ ਮੁਲਕ ਜ਼ਿਆਦਾ ਸੋਹਣਾ ਲੱਗਣ ਲੱਗਾ। ਧਾਰਾ ਨੇ ਰਿਵਰਸ ਮਾਈਗ੍ਰੇਸ਼ਨ ਨਾਲ ਸੰਬੰਧਿਤ ਇਹ ਕਹਾਣੀ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਤਾਂ ਲੱਖਾਂ ਲੋਕਾਂ ਦੀਆਂ ਟਿੱਪਣੀਆਂ ਆਉਣ ਲੱਗੀਆਂ, ਜੋ ਵਿਦੇਸ਼ਾਂ 'ਚ ਬੱਚਿਆਂ ਦੀ ਪਰਵਰਿਸ਼, ਹੈਲਥ ਕੇਅਰ ਅਤੇ ਬੇਗਾਨੇ ਮੁਲਕ 'ਚ ਦਰਪੇਸ਼ ਸਮੱਸਿਆਵਾਂ ਬਾਰੇ ਜ਼ਿਕਰ ਕਰਨ ਲੱਗੇ। ਧਾਰਾ ਦਾ ਕਹਿਣਾ ਸੀ ਕਿ ਉਹਨਾਂ ਦੇ ਪਰਿਵਾਰ ਨਾਲ ਵਾਪਰਿਆ ਘਟਨਾਕ੍ਰਮ ਹਰ ਇੱਕ ਬਰਦਾਸ਼ਤ ਨਹੀਂ ਕਰਨਾ ਪੈਂਦਾ, ਪਰ ਆਪਣੀ ਰੂਹ ਦੀ ਗੱਲ ਸੁਣਦਿਆਂ ਅਮਰੀਕਾ ਛੱਡਣ ਦਾ ਫੈਸਲਾ ਲਿਆ। ਅਮਰੀਕਾ 'ਚ ਲੰਘਾਏ ਵਰ੍ਹੇ ਵੀ ਉਹਨਾਂ ਦੀਆਂ ਸੁਨਹਿਰੀ ਯਾਦਾਂ ਦਾ ਹਮੇਸ਼ਾ ਹਿੱਸਾ ਰਹਿਣਗੇ। ਅਮਰੀਕਾ ਦੇ ਹੈਲਥ ਕੇਅਰ ਸਿਸਟਮ ਨਾਲ ਸੰਬੰਧਿਤ ਇਹ ਸੱਚੀ ਕਹਾਣੀ ਅਜਿਹੇ ਸਮੇਂ ਸਾਹਮਣੇ ਆਈ ਹੈ ਜਦੋਂ ਕੈਨੇਡਾ 'ਚ ਇਲਾਜ ਦੀ ਉਡੀਕ ਕਰਦੇ ਹਜ਼ਾਰਾਂ ਲੋਕਾਂ ਦੀ ਮੌਤ ਨਾਲ ਸੰਬੰਧਿਤ ਅਹਿਮ ਰਿਪੋਰਟ ਸਾਹਮਣੇ ਆਈ। ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ FBI director kashpatel ਦਾ ਸਮਰਥਨ ਕੀਤਾ ਹੈ ਤੇ ਕਿਹਾ ਹੈ ਕਿ ਉਹ ਬਹੁਤ ਚੰਗਾ ਕੰਮ ਕਰ ਰਹੇ ਨੇ। ਟਰੰਪ ਨੇ ਅਜਿਹੇ ਸਮੇਂ 'ਚ ਉਹਨਾਂ ਦੀ ਸ਼ਲਾਘਾ ਕੀਤੀ ਜਦੋਂ ਪਟੇਲ ਨੂੰ ਉਹਨਾਂ ਦੇ ਮੌਜੂਦਾ ਅਹੁਦੇ ਤੋਂ ਹਟਾਉਣ ਦੀਆਂ ਅਟਕਲਾਂ ਲਗਾਈਆਂ ਜਾ ਰਹੀਆਂ ਨੇ। ਭਾਰਤੀ ਮੂਲ ਦੇ ਪਟੇਲ ਨੇ ਬੀਤੇ ਫਰਵਰੀ 'ਚ ਜਾਂਚ agency Federal Bureau of Investigation ਦੇ ਡਾਇਰੈਕਟਰ ਦਾ ਅਹੁਦਾ ਸੰਭਾਲਿਆ ਸੀ।
Trump ਨੇ ਉਹਨਾਂ ਨੂੰ ਇਸ ਅਹੁਦੇ ਤੇ ਨਿਯੁਕਤ ਕੀਤਾ ਸੀ। ਉਹ ਉਹਨਾਂ ਦੇ ਵਫਾਦਾਰ ਮੰਨੇ ਜਾਂਦੇ ਨੇ। ਅਮਰੀਕੀ ਰਾਸ਼ਟਰਪਤੀ ਨੇ ਏਅਰ ਫੋਰਸ ਵਨ 'ਚ ਮੀਡੀਆ 'ਚ ਆਈ ਇੱਕ ਰਿਪੋਰਟ ਦੇ ਸਬੰਧ 'ਚ ਪੁੱਛੇ ਜਾਣ ਤੇ ਪੱਤਰਕਾਰਾਂ ਨੂੰ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਉਹ ਸ਼ਾਨਦਾਰ ਕੰਮ ਕਰ ਰਹੇ ਨੇ। ਇਸ ਤੋਂ ਪਹਿਲਾਂ ਵਾਈਟ ਹਾਊਸ ਨੇ ਵੀ ਇਸ ਗੱਲ ਤੋਂ ਇਨਕਾਰ ਕੀਤਾ ਸੀ ਕਿ Trump ਪਟੇਲ ਨੂੰ ਹਟਾਉਣ ਦੇ ਸਬੰਧ 'ਚ ਵਿਚਾਰ ਕਰ ਰਹੇ ਨੇ। ਜ਼ਿਕਰਯੋਗ ਹੈ ਕਿ kashpatel ਨੂੰ ਹਟਾਉਣ ਦੀਆਂ ਅਟਕਲਾਂ ਉਸ ਸਮੇਂ ਸ਼ੁਰੂ ਹੋਈਆਂ ਜਦੋਂ ਨਿਊਜ਼ ਆਊਟਲੈਟ MS ਨਾਓ ਨੇ ਇਹ ਖਬਰ ਦਿੱਤੀ ਕਿ Trump ਪਟੇਲ ਨੂੰ ਉਹਨਾਂ ਦੀ ਮੌਜੂਦਾ ਭੂਮਿਕਾ ਤੋਂ ਹਟਾਉਣ ਦਾ ਵਿਚਾਰ ਕਰ ਰਹੇ ਨੇ। ਮਾਮਲੇ ਨਾਲ ਜੁੜੇ ਤਿੰਨ ਬੇਨਾਮ ਲੋਕਾਂ ਦੇ ਹਵਾਲੇ ਨਾਲ ਇਹ ਵੀ ਦਾਅਵਾ ਕੀਤਾ ਗਿਆ ਕਿ Trump ਅਤੇ ਉਹਨਾਂ ਦੇ ਸਿਖਰਲੇ ਸਹਿਯੋਗੀ ਪਟੇਲ ਦੀ ਨਕਾਰਾਤਮਕ ਸੁਰਖੀਆਂ ਤੋਂ ਨਿਰਾਸ਼ ਨੇ। ਪਟੇਲ ਦੀ ਥਾਂ FBI ਦੇ ਸਹਿ ਡਾਇਰੈਕਟਰ ਐਂਡਰਿਊ ਬੇਲੀ ਨੂੰ ਨਿਯੁਕਤ ਕਰਨ ਤੇ ਮੰਥਨ ਚੱਲ ਰਿਹਾ ਹੈ। ਮੈਨੀਟੋਬਾ ਦੇ ਸਿਹਤ ਅਧਿਕਾਰੀ ਇੱਕ ਗੰਭੀਰ ਘਟਨਾ ਦੀ ਜਾਂਚ ਕਰ ਰਹੇ ਨੇ, ਜਦੋਂ 82 ਸਾਲਾ ਜੈਨੀਵੀਵ ਪ੍ਰਾਈਸ ਦੀ ਲੰਬੇ ਇੰਤਜ਼ਾਰ ਤੋਂ ਬਾਅਦ ਮੌਤ ਹੋ ਗਈ। ਪਰਿਵਾਰ ਅਨੁਸਾਰ ਪ੍ਰਾਈਸ ਦਾ ਹੱਥ ਬਹੁਤ ਸੁੱਜਾ ਹੋਇਆ ਸੀ, ਜਿਸ ਕਰਕੇ ਉਹ ਮਾਈਨਰ ਇੰਜਰੀ ਕਲੀਨਿਕ 'ਚ ਗਈ। ਕਲੀਨਿਕ ਕਰਮਚਾਰੀਆਂ ਨੇ ਉਸ ਦੀ ਹਾਲਤ ਦੇਖ ਕੇ ਕਿਹਾ ਕਿ ਉਸ ਨੂੰ ਐਂਟੀਬਾਇਓਟਿਕਸ ਅਤੇ ਹੋਰ ਵਿਸ਼ੇਸ਼ ਇਲਾਜ ਦੀ ਲੋੜ ਹੈ। ਇਸ ਤੋਂ ਬਾਅਦ ਉਸ ਨੂੰ ਤੁਰੰਤ ਗ੍ਰੇਸ ਹਸਪਤਾਲ ਭੇਜਿਆ ਗਿਆ। ਜੈਨੀਵੀਵ ਨੂੰ ਹਾਲਵੇ 'ਚ ਸਟ੍ਰੈਚਰ ਤੇ ਰੱਖਿਆ ਗਿਆ, ਜਿੱਥੇ ਉਹ ਘੰਟਿਆਂ ਤੱਕ ਇੰਤਜ਼ਾਰ ਕਰਦੀ ਰਹੀ। ਉਸ ਦੀ ਹਾਲਤ ਹੌਲੀ-ਹੌਲੀ ਖਰਾਬ ਹੁੰਦੀ ਗਈ। ਬਾਅਦ 'ਚ ਉਸ ਨੂੰ ਸੇਂਟ ਬੋਨੀਫੇਸ ਹਸਪਤਾਲ ਲਿਜਾਇਆ ਗਿਆ, ਪਰ ਉੱਥੇ ਉਸ ਦੀ ਮੌਤ ਹੋ ਗਈ। ਜੈਨੀਵੀਵ ਦੀ ਬੇਟੀ ਮਿਸ਼ੇਲ ਪ੍ਰਾਈਸ, ਜੋ ਆਪ ਨਰਸ ਹੈ, ਨੇ ਸੋਸ਼ਲ ਮੀਡੀਆ ਤੇ ਲਿਖਿਆ ਕਿ ਮੇਰੀ ਮਾਂ ਚੰਗੀਆਂ ਸਿਹਤ ਸੇਵਾਵਾਂ ਦੀ ਹੱਕਦਾਰ ਸੀ। ਸਿਸਟਮ ਟੁੱਟਿਆ ਹੋਇਆ ਹੈ ਤੇ ਮੇਰਾ ਦਿਲ ਵੀ। ਵਿਨੀਪੈਗ ਰੀਜਨਲ ਹੈਲਥ ਅਥਾਰਟੀ ਨੇ ਇਸ ਘਟਨਾ ਦੀ ਗੰਭੀਰਤਾ ਨਾਲ ਜਾਂਚ ਸ਼ੁਰੂ ਕਰ ਦਿੱਤੀ ਹੈ। ਅਧਿਕਾਰੀਆਂ ਨੇ ਕਿਹਾ ਕਿ ਮਰੀਜ਼ ਸੁਰੱਖਿਆ ਟੀਮ ਨੇ ਹਾਲਾਤਾਂ ਦੀ ਵਿਸਥਾਰਪੂਰਵਕ ਸਮੀਖਿਆ ਸ਼ੁਰੂ ਕਰ ਦਿੱਤੀ ਹੈ ਤਾਂ ਜੋ ਅੱਗੇ ਤੋਂ ਅਜਿਹੀ ਤਰਾਸਦੀ ਨਾ ਹੋਵੇ। ਸਿਹਤ ਮੰਤਰੀ ਉਜ਼ੋਮਾ ਅਸਾਗਵਾਰਾ ਨੇ ਪਰਿਵਾਰ ਨਾਲ ਆਪਣੀਆਂ ਸੰਵੇਦਨਾਵਾਂ ਜਤਾਉਂਦੇ ਹੋਏ ਕਿਹਾ ਕਿ ਇਹ ਬਹੁਤ ਦੁਖਦਾਈ ਅਤੇ ਅਸਵੀਕਾਰਯੋਗ ਘਟਨਾ ਹੈ। ਅਸੀਂ ਸਿਸਟਮ ਬਿਹਤਰ ਕਰ ਸਕਦੇ ਹਾਂ ਤੇ ਕਰਨਾ ਪਵੇਗਾ ਤਾਂ ਕਿ ਅਜਿਹੀ ਘਟਨਾ ਦੁਬਾਰਾ ਨਾ ਹੋਵੇ। ਅੱਤ ਦੀ ਗਰਮੀ ਏਸ਼ੀਆ ਅਤੇ ਪੈਸੀਫਿਕ ਖੇਤਰ 'ਚ ਖੇਤੀਬਾੜੀ ਲਈ ਸਭ ਤੋਂ ਭਿਆਨਕ ਜਲਵਾਯੂ ਖਤਰੇ ਵਜੋਂ ਉੱਭਰ ਰਹੀ ਹੈ, ਜਿਸ ਕਾਰਨ ਇਲਾਕੇ ਦੀਆਂ ਖੁਰਾਕ ਪ੍ਰਣਾਲੀਆਂ ਦਬਾਅ ਹੇਠ ਆ ਗਈਆਂ ਨੇ। ਇਹ ਚੇਤਾਵਨੀ ਸੰਯੁਕਤ ਰਾਸ਼ਟਰ ਵੱਲੋਂ ਜਾਰੀ ਕੀਤੇ Asia Pacific Disaster Report 2025 Rising Heat Rising Risk ਵਿੱਚ ਦਿੱਤੀ ਗਈ ਹੈ। UN the Economic and Social Commission for Asia and the Pacific the report ਦਰਸਾਉਂਦੀ ਹੈ ਕਿ ਵੱਧਦੀਆਂ ਤਾਪਮਾਨ ਲਹਿਰਾਂ, ਲੰਬੇ ਸਮੇਂ ਤੱਕ ਚੱਲਣ ਵਾਲੀਆਂ ਹੀਟ ਵੇਵਜ਼ ਅਤੇ ਵੱਧਦੀ ਗਰਮੀ ਖੇਤਰ 'ਚ ਫਸਲਾਂ ਦੀ ਪੈਦਾਵਾਰ, ਪਸ਼ੂ ਪਾਲਣ, ਸਿੰਚਾਈ ਪ੍ਰਣਾਲੀਆਂ ਅਤੇ ਪਿੰਡਾਂ ਦੀ ਮਜ਼ਦੂਰੀ ਉਤਪਾਦਕਤਾ ਨੂੰ ਕਮਜ਼ੋਰ ਕਰ ਰਹੀ ਹੈ। ਸਭ ਤੋਂ ਵੱਧ ਪ੍ਰਭਾਵ ਦੱਖਣ ਅਤੇ ਦੱਖਣ ਪੱਛਮੀ ਏਸ਼ੀਆ, ਜਿਸ ਵਿੱਚ ਭਾਰਤ, ਬੰਗਲਾਦੇਸ਼ ਤੇ ਪਾਕਿਸਤਾਨ ਸ਼ਾਮਲ ਨੇ, ਤੇ ਪੈ ਰਿਹਾ ਹੈ। 2024 ਨੂੰ ਹੁਣ ਤੱਕ ਦਾ ਸਭ ਤੋਂ ਗਰਮ ਸਾਲ ਘੋਸ਼ਿਤ ਕੀਤਾ ਗਿਆ। ਇਸ ਦੌਰਾਨ ਏਸ਼ੀਆ ਦੇ ਖੇਤੀਬਾੜੀ ਕੇਂਦਰਾਂ ਨੂੰ ਕੜੀ ਗਰਮੀ ਦਾ ਸਾਹਮਣਾ ਕਰਨਾ ਪਿਆ। ਬੰਗਲਾਦੇਸ਼ 'ਚ 3.3 ਕਰੋੜ ਲੋਕ ਗਰਮੀ ਦੀ ਲਹਿਰ ਤੋਂ ਪ੍ਰਭਾਵਿਤ ਹੋਏ, ਜਦਕਿ ਭਾਰਤ 'ਚ ਲਗਭਗ 700 ਗਰਮੀ ਸੰਬੰਧੀ ਮੌਤਾਂ ਦਰਜ ਕੀਤੀਆਂ ਗਈਆਂ, ਜੋ ਕਿਸਾਨਾਂ ਅਤੇ ਬਾਹਰ ਕੰਮ ਕਰਨ ਵਾਲੇ ਮਜ਼ਦੂਰਾਂ 'ਚ ਵੱਧ ਰਹੀ ਜਲਵਾਯੂ ਸੰਬੰਧਿਤ ਕਮਜ਼ੋਰੀ ਦਾ ਸੰਕੇਤ ਹੈ।
ESCAP ਦੇ ਅਨੁਸਾਰ ਅੱਤ ਦੀ ਗਰਮੀ ਕਾਰਨ 2100 ਤੱਕ ਕੁਝ ਇਲਾਕੇ ਲਗਭਗ ਸਥਾਈ ਉੱਚ ਗਰਮੀ ਵਾਲੇ ਖੇਤਰ ਬਣ ਸਕਦੇ ਨੇ, ਜਿਸ ਨਾਲ ਖੇਤੀ ਘੰਟੇ ਘਟਣਗੇ, ਖੜ੍ਹੀਆਂ ਫਸਲਾਂ ਸੜਨਗੀਆਂ ਤੇ ਮਿੱਟੀ ਦੀ ਗੁਣਵੱਤਾ ਘਟੇਗੀ। ਗਰਮੀ ਕਾਰਨ ਫਸਲਾਂ ਜਲਦੀ ਪੱਕਣ ਲੱਗਦੀਆਂ ਨੇ, ਜਿਸ ਨਾਲ ਦਾਣੇ ਦੀ ਗੁਣਵੱਤਾ ਤੇ ਕੁੱਲ ਪੈਦਾਵਾਰ ਘਟਦੀ ਹੈ। ਇਹ ਰੁਝਾਨ ਦੱਖਣੀ ਏਸ਼ੀਆ ਦੀਆਂ ਹਾਲੀਆ ਕਣਕ ਅਤੇ ਚੌਲ ਦੀ ਕਟਾਈ 'ਚ ਦੇਖਿਆ ਜਾ ਸਕਦਾ ਹੈ। ESCAP ਨੇ ਚੇਤਾਵਨੀ ਦਿੱਤੀ ਹੈ ਕਿ ਸਿੰਚਾਈ ਨਹਿਰਾਂ, ਬਾਂਧ, ਕੋਲਡ ਸਟੋਰੇਜ ਯੂਨਿਟਸ ਅਤੇ ਪਿੰਡਾਂ ਦੀ ਬਿਜਲੀ ਪ੍ਰਣਾਲੀ ਤੇ 40 ਡਿਗਰੀ ਸੈਲਸੀਅਸ ਤੋਂ 45 ਡਿਗਰੀ ਸੈਲਸੀਅਸ ਤੱਕ ਦੇ ਤਾਪਮਾਨ ਭਾਰੀ ਅਸਰ ਪਾ ਰਹੇ ਨੇ। ESCAP ਦੀ ਰਿਪੋਰਟ ਚੇਤਾਵਨੀ ਦਿੰਦੀ ਹੈ ਕਿ ਜੇਕਰ ਕਾਰਵਾਈ ਨਾ ਕੀਤੀ ਗਈ ਤਾਂ ਵੱਧਦੀ ਗਰਮੀ ਏਸ਼ੀਆ ਤੇ ਪੈਸੀਫਿਕ 'ਚ ਖੁਰਾਕ ਉਤਪਾਦਨ ਦੇ ਨਕਸ਼ੇ ਨੂੰ ਮੁਕੰਮਲ ਤੌਰ ਤੇ ਬਦਲ ਦੇਵੇਗੀ ਤੇ ਇਸ ਦਾ ਸਭ ਤੋਂ ਵੱਧ ਬੋਝ ਗਰੀਬ ਕਿਸਾਨ ਭਾਈਚਾਰਿਆਂ ਤੇ ਪਵੇਗਾ। ਜਿਵੇਂ-ਜਿਵੇਂ ਅੱਤ ਦੀ ਗਰਮੀ ਹੋਰ ਵੀ ਵੱਧ ਤੀਬਰ ਹੁੰਦੀ ਜਾਵੇਗੀ, ਖੇਤਰ ਇੱਕ ਅਜਿਹੇ ਭਵਿੱਖ 'ਚ ਦਾਖਲ ਹੋਣ ਲਈ ਜੋਖਮ 'ਚ ਹੈ ਜਿੱਥੇ ਖੁਰਾਕ ਅਸੁਰੱਖਿਆ ਵਧੇਗੀ, ਉਤਪਾਦਕਤਾ ਘਟੇਗੀ ਤੇ ਪਿੰਡਾਂ ਦਾ ਜੀਵਨ ਇੱਕ ਗਰਮ ਕਠੋਰ ਜਲਵਾਯੂ ਹੇਠ ਖਰਾਬ ਹੁੰਦਾ ਜਾਵੇਗਾ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.